ਪੂਰਾ ਮਾਮਲਾ ਸ਼ਨੀਵਾਰ ਨੂੰ ਉਹਨਾਂ ਦੋਵਾਂ ਜੀਆਂ 'ਚ ਘਰੇਲੂ ਝਗੜਾ ਹੋਇਆ ਜੀ, ਜਿਹਦੇ ਨਾਲ ਉਹਨਾਂ ਦੀ ਅਣਬਣ ਹੋ ਗਈ ਔਰ ਭਾਬੀ ਦਾ ਭਰਾ, ਚਾਚਾ ਅਤੇ ਤਾਇਆ ਉਸ ਨੂੰ ਕਾਰ ਵਿੱਚ ਦੋਵਾਂ ਬੱਚਿਆਂ ਨੂੰ ਸਕੂਲ ਬੈਗ ਦੇ ਸਮੇਤ ਆਪਣੇ ਨਾਲ ਲੈ ਗਏ।
ਉਸ ਤੋਂ ਬਾਅਦ ਕਿਆ ਖਾਸਾ।
ਮੇਰੇ ਭਰਾ ਦੀ ਡੈੱਡ ਬੋਡੀ ਵੱਡੀ ਨਹਿਰ 'ਚੋਂ ਮਿਲੀ ਹੈ ਜੀ। ਸ਼ਾਇਦ ਉਹਦੇ ਸਹੁਰਿਆਂ ਨੇ ਉਹਦੇ ਨਾਲ ਕੁੱਟਮਾਰ ਕੀਤੀ ਗਈ ਆ, ਜਿਹਦੇ ਤੋਂ ਪਤਾ ਲੱਗਦਾ ਉਹਦੇ ਨਾਲ ਮਿਸਬਿਹੇਵ ਕੀਤਾ ਗਿਆ।
ਜੀ, ਹੁਣ ਮੰਗ ਕੀ ਕਰਦੇ ਹੋ ਜੀ ਪਰਿਵਾਰ?
ਮੰਗ ਇਨਸਾਫ ਦੀ ਕਰਦੇ ਆ ਜੀ, ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ, ਬਸ ਹੱਥ ਜੋੜ ਕੇ ਬੇਨਤੀ ਇਹੀ ਹੈ ਬਸ।
ਇਸ ਦੀ ਸ਼ਾਦੀ ਅੱਜ ਤੋਂ ਤਕਰੀਬਨ 7-8 ਸਾਲ ਪਹਿਲਾਂ ਹੋਈ ਸੀਗੀ।
ਜੀ।
ਇਸ ਦੇ ਦੋ ਬੱਚੇ ਆ ਜੀ, ਇੱਕ ਮੁੰਡਾ ਇੱਕ ਕੁੜੀ ਆ। ਇਹਨਾਂ ਦੀ ਕੁਛ ਥੋੜ੍ਹੀ ਬਹੁਤੀ ਆਵੇ ਦੀ ਪਰਿਵਾਰ ਸਮੇਤ ਕੁਛ ਨਾ ਕੁਛ ਹੁੰਦੀ ਰਹਿੰਦੀ ਸੀਗੀ। ਇੱਕ ਦਿਨ ਜ਼ਿਆਦਾ ਹੋਣ ਕਰਕੇ ਤੇ ਝਗੜਾ ਹੋਇਆ। ਇਸ ਦੇ ਪਿਓ ਆਇਆ ਤਾਂ ਉਸ ਨੂੰ ਲੈ ਕੇ ਚਲਾ ਗਿਆ ਵਾਪਸ। ਅਤੇ ਸ਼ਨੀਵਾਰ ਨੂੰ ਵੀਰ ਬੱਲਾ ਸਿੰਘ ਸੀ ਜਿਹੜਾ ਮੇਰਾ ਭਤੀਜਾ, ਉਹ ਵਿਚਾਰਾ ਰਾਤ ਨੂੰ ਕੰਮ ਤੋਂ ਆ ਕੇ ਗੁਰਦੁਆਰਾ ਸਾਹਿਬ ਉਹਦੇ ਕਰਨ ਚੜੇਮਾਨ ਗੁਰਦੁਆਰਾ ਸਾਹਿਬ 'ਚ ਲੱਗਿਆ ਸੀ। ਉੱਥੋਂ ਆ ਕੇ ਉਹ ਅਤੇ ਆਪਦੇ ਬੱਚਿਆਂ ਨੂੰ ਮਿਲਣ ਵਾਸਤੇ ਗਿਆ। ਰਾਤ ਨੂੰ ਜਦੋਂ ਉੱਥੇ ਗਿਆ ਤਾਂ ਉਹਨਾਂ ਨੇ ਧੱਕੇ ਧੁੱਕੇ ਮਾਰੇ, ਕੁਛ ਉਹਨਾਂ ਨੂੰ ਮੰਦਾ ਚੰਗਾ ਬੋਲਿਆ ਅਤੇ ਕਿਹਾ ਵੀ ਤੈਨੂੰ ਅਸੀਂ ਉਹਨੂੰ ਵੀ ਇੱਥੇ ਨਹੀਂ ਵੜਨ ਦੇਣਾ। ਤਾਂ ਉਸ ਨੂੰ ਕਿਸੇ ਦੇ ਘਰੇ ਪਾਇਆ ਗਿਆ। ਤਾਂ ਸੁਬਾਹ ਉਹ ਐਤਵਾਰ ਨੂੰ 7 ਵਜੇ ਜੀ ਉਸਨੇ ਫੋਨ ਬੰਦ ਕਰ ਲਿਆ। ਫੋਨ ਬੰਦ ਹੋ ਗਿਆ, ਪਤਾ ਨਹੀਂ ਕਰ ਲਿਆ।
ਹੂੰ।
ਰਾਤ ਉਹਦੇ ਨਾਲ ਪਤਾ ਨਹੀਂ ਕੀ ਬੀਤੀ ਆ ਕੀ ਨਹੀਂ ਬੀਤੀ। ਸਵੇਰ ਤੋਂ ਐਤਵਾਰ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਉਹ ਕੋਈ ਲਾਪਤਾ ਰਿਹਾ, ਫੋਨ ਬੰਦ ਰਿਹਾ। ਅਤੇ ਸਾਨੂੰ ਤਕਰੀਬਨ ਰਾਤ ਨੂੰ 8:30 ਵਜੇ ਕਿਸੇ ਨੇ ਮੋਬਾਇਲ 'ਤੇ ਫੋਟੋਆਂ ਪਾਈਆਂ ਵੀ ਮੋਟਰਸਾਈਕਲ ਖੜ੍ਹਾ। ਉਹ ਜਦੋਂ ਮੋਟਰਸਾਈਕਲ ਦੀ ਪਛਾਣ ਕੀਤੀ ਤਾਂ ਸਾਡੇ ਵੀਰ ਬੱਲੇ ਦਾ ਹੀ ਸੀਗਾ ਜੀ।
ਹੂੰ।
ਤਾਂ ਅਸੀਂ ਉਸ ਦੀ ਪੜਤਾਲ ਸ਼ੁਰੂ ਕਰੀ ਅਤੇ ਦੂਸਰੇ ਦਿਨ 1:30 ਵਜੇ ਸਾਨੂੰ ਉਸ ਦੀ ਲਾਸ਼ ਆ ਜਿਹੜੀ ਉਹ ਨਹਿਰ ਦੇ ਵਿੱਚ ਉੱਥੇ ਆਈ ਹੈ। ਇਸ ਕਰਕੇ ਅਸੀਂ ਉਸ ਦੇ ਸਹੁਰਾ ਪਰਿਵਾਰ ਨੂੰ ਹੀ ਦੋਸ਼ੀ ਕਹਿੰਦੇ ਹਾਂ। ਉਹਨਾਂ ਨੇ ਹੀ ਸਾਡੇ ਬੱਚੇ ਦੀ ਜਾਨ ਦੇ ਜ਼ਿੰਮੇਵਾਰ ਉਹ ਹੈ। ਉਹਨਾਂ ਦੀ ਵਜ੍ਹਾ ਕਰਕੇ ਇਹ ਸਾਡਾ ਬੇਟਾ ਅੱਜ ਸਾਥੋਂ ਵਿਛੜ ਗਿਆ।
ਕੱਲ੍ਹ ਬਾਲ ਕਿਸ਼ਨ ਸਿੰਘ ਪੁੱਤਰ ਬਿੱਕਰ ਸਿੰਘ ਵਾਸੀ ਪਿੰਡ ਬੜਿੰਗ ਥਾਣਾ ਸਦਰ ਮੁਕਤਸਰ ਸਾਹਿਬ ਨੇ ਆਪਣਾ ਜਿਹੜਾ ਹੈਗਾ ਬਿਆਨ ਤਫਤੀਸ਼ੀ ਅਫਸਰ ਦੇ ਕੋਲ ਆਪਣਾ ਬਿਆਨ ਤਹਿਰੀਰ ਕਰਾਇਆ ਸੀ ਕਿ ਉਹਦਾ ਭਰਾ ਜਿਹੜਾ ਹੈਗਾ ਵੀਰਬਲ ਸਿੰਘ, ਜੋ ਉਹਦੇ ਤੋਂ ਛੋਟਾ ਹੈ ਅਤੇ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਸੀ, ਉਹਦਾ ਜਿਹੜਾ ਹੈਗਾ ਆਪਣੀ ਪਤਨੀ ਅਤੇ ਸਹੁਰੇ ਪਰਿਵਾਰ ਨਾਲ ਜਿਹੜਾ ਝਗੜਾ ਰਹਿੰਦਾ ਸੀ ਅਤੇ ਜਿਸ ਕਰਕੇ ਉਹਦੀ ਪਤਨੀ ਪੇਕੇ ਗਈ ਹੋਈ ਸੀ ਅਤੇ ਉਸ ਤੋਂ ਬਾਅਦ ਜਦੋਂ ਉਹ ਪੇਕੇ ਉੱਥੇ ਮਿਲਣ ਗਿਆ ਤਾਂ ਉਹ ਪਰਿਵਾਰ ਨੇ ਉਹਨੂੰ ਜਿਹੜਾ ਹੈਗਾ ਧੱਕੇ ਮਾਰ ਕੇ ਬੱਚਿਆਂ ਨੂੰ ਮਿਲਣ ਨਹੀਂ ਦਿੱਤਾ ਅਤੇ ਘਰੋਂ ਕੱਢ ਦਿੱਤਾ, ਜਿਸ ਤੋਂ ਦਾ ਜਿਹੜਾ ਹੈਗਾ ਦੁਖੀ ਹੋ ਕੇ ਉਹਨੇ ਜਿਹੜੀ ਹੈ ਨਹਿਰ ਦੇ ਵਿੱਚ, ਵੱਡੀ ਨਹਿਰ ਦੇ ਵਿੱਚ ਛਾਲ ਮਾਰ ਕੇ ਜਿਹੜੀ ਹੈ ਆਪਣੀ ਜੀਵਨ ਲੀਲਾ ਖਤਮ ਕਰ ਲਈ ਸੀ ਤੇ ਜਿਸ ਦੇ ਆਧਾਰ ਤੇ ਜਿਹੜਾ ਉਹਦਾ ਸਹੁਰਾ ਪਰਿਵਾਰ ਹੈ, ਉਹਨਾਂ ਦੇ ਖਿਲਾਫ ਜਿਹੜਾ ਹੈਗਾ ਅੰਡਰ ਸੈਕਸ਼ਨ 108 35 BNS ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਤੇ ਡੈੱਡ ਬੋਡੀ ਜਿਹੜੀ ਹੈ ਵੀਰਬਲ ਸਿੰਘ ਦੀ, ਉਹ ਜਿਹੜੀ ਹੈ ਨਹਿਰ ਦੇ ਵਿੱਚੋਂ ਮਿਲ ਚੁੱਕੀ ਹੈ ਤੇ ਜਿਹਦਾ ਪੋਸਟਮਾਰਟਮ ਕਰਕੇ ਅੱਗੇ ਜਿਹੜਾ ਹੈਗਾ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।